ਅੱਜ ਉੱਠਦਿਆਂ ਹੀ ਬੱਲੇ ਬੱਲੇ ਹੋ ਗਈ ਜੀ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਨਵੇਂ ਵਲੌਗ ਦੇ ਵਿੱਚ ਤੇ ਉਮੀਦ ਕਰਦੇ ਹਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋਗੇ, ਲਾਈਕ ਕਰੋਗੇ ਤੇ ਪਿਆਰਾ ਜਿਹਾ ਕਮੈਂਟ ਕਰੋਗੇ। ਅੱਜ ਉੱਠਦਿਆਂ ਹੀ ਝੜੀਆਂ ਲੱਗੀਆਂ ਨੇ ਜੀ ਸਾਉਣ ਦੀਆਂ। ਦਿਖਾਉਂਦੀ ਹਾਂ ਮੈਂ ਤੁਹਾਨੂੰ ਬਾਹਰ ਦਾ ਮੌਸਮ। ਕਹਿੰਦੇ ਹੁੰਦੇ ਨਾ ਕਿ ਵੀਰਵਾਰ ਦੀ ਲੱਗੀ ਹੋਈ ਝੜੀ ਸਾਰਾ ਹਫਤਾ ਮੀਂਹ ਪੈਂਦਾ ਹੈ, ਪਰ ਅੱਜ ਵੇਖਣਾ ਹੈ ਕਿ ਸੱਚੀ ਇਦਾਂ ਹੁੰਦਾ ਹੈ ਕਿ ਬਸ ਗੱਲਾਂ ਹੀ ਨੇ। ਫੁੱਲ ਦੇਖੋ ਕਿਦਾਂ ਖਿੜੇ ਹੋਏ ਨੇ, ਵੇਖੋ ਜੀ ਪੱਲਰੇ ਹੋਏ ਬੂਟੇ। ਵਾਹ, ਅੱਜ ਟਾਈਮ ਹੋ ਚੁੱਕਾ ਏ ਸੱਤ ਵੱਜ ਚੱਲੇ ਨੇ ਤੇ ਹਨੇਰਾ ਤੇ ਝੜੀ ਸਾਉਣ ਦੀ ਲੱਗੀ ਹੋਈ। ਫੁੱਲ ਦੇਖੋ ਜੀ ਤੁਸੀਂ ਮੇਰੇ, ਕਿਆ ਹੀ ਬਾਤਾਂ ਨੇ। ਤੇ ਝੜੀਆਂ ਸਾਡੇ ਵੀ ਸ਼ਹਿਰ ਲੱਗ ਗਈਆਂ ਨੇ ਅੱਜ ਵੀਰਵਾਰ ਵਾਲੇ ਦਿਨ ਸਾਉਣ ਦੀਆਂ। ਦੇਖੋ ਜੀ ਘੈਂਟ ਮੌਸਮ, ਖੂਬਸੂਰਤ ਨਜ਼ਾਰਾ, ਸਜਰੀ ਜੀ ਸਵੇਰ, ਸ਼ਾਂਤ ਜਿਹਾ ਮੌਸਮ ਹੈ ਨਾ। ਤੇ ਕਹਿ ਲਓ ਕਿ ਮੇਰੇ ਨਾਲ ਗੱਲਾਂ ਕਰਦੀ ਏ ਮੇਰੀ ਤਨਹਾਈ, ਕਿਆ ਹੀ ਬਾਤ ਹੈ। ਮੇਰੀ ਤਨਹਾਈ ਇਸ ਮੌਸਮ ਦੇ ਵਿੱਚ ਮੇਰੇ ਨਾਲ ਕਈ ਬਾਤਾਂ ਪਾਉਂਦੀ ਹੈ। ਮੈਂ ਬੁੱਝਦੀ ਹਾਂ, ਉਹ ਸਮਝਾਉਂਦੀ ਏ, ਉਹ ਕਹਿੰਦੀ ਏ ਮੈਂ ਸੁਣਦੀ ਹਾਂ। ਮੇਰੀ ਤਨਹਾਈ ਮੇਰੇ ਨਾਲ ਕਈ ਬਾਤਾਂ ਪਾਉਂਦੀ ਏ। ਦੇਖੋ ਜੀ, ਸੁਣਿਆ ਕਰੋ ਆਪਣੀ ਤਨਹਾਈ ਨੂੰ, ਸਮਝਿਆ ਕਰੋ, ਆਪਣੇ ਅੰਦਰ ਦੀ ਆਵਾਜ਼ ਨੂੰ ਸੁਣਿਆ ਕਰੋ। ਇਕੱਲੇ ਬੈਠ ਕੇ ਨਾ ਜ਼ਰੂਰ ਟਰਾਈ ਕਰਿਆ ਕਰੋ, ਕਦੀ ਕਦੀ ਆਪਣੇ ਆਪ ਨੂੰ ਸੁਣਿਆ ਕਰੋ। ਰੌਲਾ ਪਾਉਣ ਨਾਲੋਂ ਚੰਗਾ ਏ ਕਿ ਆਪਾਂ ਆਪਣੇ ਅੰਦਰ ਨੂੰ ਸੁਣੀਏ। ਬਹੁਤ ਕੁਛ ਮਿਲਦਾ ਸਾਨੂੰ ਸਾਡੇ ਅੰਦਰ ਤੋਂ, ਠੀਕ ਆ। ਦੇਖੋ ਜੀ, ਤੇ ਆਪਣੇ ਆਪ ਨੂੰ ਟਾਈਮ ਦਿਆ ਕਰੋ। ਫੁੱਲ ਪੈ ਚੁੱਕਾ ਹੈ ਜੀ, ਇਹਨੂੰ ਵੀ ਜ਼ਿਆਦਾ ਅੱਗੇ ਨਹੀਂ ਮੈਂ ਜਾਊਂਗੀ ਕਿਉਂਕਿ ਮੀਂਹ ਬਹੁਤ ਪੈ ਰਿਹਾ ਹੈ।
ਮੈਨੂੰ ਨਾ ਕਿਸੇ ਨੇ ਕਮੈਂਟ ਕੀਤਾ ਸੀਗਾ ਕਿ ਇਹ ਪੌੜੀ ਤੁਸੀਂ ਕਿਉਂ ਇੱਥੇ ਬੰਨੀ ਹੋਈ ਆ। ਇਹ ਇਸ ਕਰਕੇ ਬੰਨੀ ਆ ਜੀ, ਇਹ ਪੌੜੀ ਸਾਡੀ ਆਪਣੀ ਆ ਤੇ ਬਿਲਡਿੰਗ ਨੂੰ ਜਦੋਂ ਪੇਂਟ ਕਰਨਾ ਹੁੰਦਾ ਨਾ, ਫਿਰ ਬਾਰ-ਬਾਰ ਪੌੜੀ ਲੈ ਕੇ ਆਓ ਕਿਰਾਏ ਤੇ, ਹਨਾ, ਔਖਾ ਹੋ ਜਾਂਦਾ ਸੀ। ਫਿਰ ਅਸੀਂ ਸੋਚਿਆ ਕਿ ਆਪਣੀ ਹੀ ਖਰੀਦ ਕੇ ਤੇ ਬੰਨ ਲਈ ਜਾਵੇ, ਠੀਕ ਹੈ ਨਾ, ਆਪਣੀ ਚੀਜ਼ ਦਾ ਵਾਧਾ ਹੁੰਦਾ ਹੈ। ਗਲੇ ਜਿਹੜੇ ਆ ਨਾ ਉਹ ਵੀ ਖਰਾਬ ਹੋ ਗਏ ਆ ਤੇ ਮੈਂ ਹੋਊਂਗੀ ਸ਼ਾਇਦ ਸੰਡੇ ਨੂੰ ਐਡਮਿਟ, ਤੇ ਦੇਖਦੇ ਹਾਂ ਜੀ ਕਿੱਦਾਂ ਦਾ ਮਾਹੌਲ ਬਣਦਾ ਆ। ਪਰ ਮੌਸਮ ਬਹੁਤ ਘੈਂਟ ਹੋ ਰੱਖਿਆ ਜੀ ਅੱਜ, ਬਹੁਤ ਸੋਹਣਾ ਮੌਸਮ। ਬੱਚੇ ਸਕੂਲ ਜਾ ਚੁੱਕੇ ਆ ਨਾਸ਼ਤਾ ਪਾਣੀ ਕਰਕੇ, ਤੇ ਅਸੀਂ ਬਣਾਉਣੇ ਸੀ ਅੱਜ ਖੀਰ ਤੇ ਪੂੜੇ, ਪਰ ਸਾਡੇ ਘਰ ਅੱਜ ਗੁੜ ਖਤਮ ਹੋ ਗਿਆ। ਗੁੜ ਇੰਨਾ ਵਧੀਆ ਸੀ ਕਿ ਅਸੀਂ ਚਾਹ ਬਣਾ ਬਣਾ ਕੇ ਖਾ ਲਿਆ, ਉਹਨੂੰ ਪੀ ਲਿਆ, ਚਾਹ 'ਚ ਪਾ ਪਾ ਕੇ ਪੀ ਲਿਆ। ਹੁਣ ਅੱਜ ਗੁੜ ਲਿਆਵਾਂਗੇ ਤੇ ਕੱਲ ਨੂੰ ਦੇਖਾਂਗੇ ਖੀਰ ਪੂੜੇ ਬਣਾਵਾਂਗੇ, ਠੀਕ ਆ। ਦੇਖੋ ਜੀ ਮੀਂਹ ਅੱਜ ਪੂਰੀ ਝੜੀ ਲੱਗੀ ਹੋਈ ਆ ਜੋਰਾਂ ਤੇ, ਤੇ ਮੇਰੇ ਬੇਟੇ ਦਾ ਆ ਰਿਹਾ ਜੀ ਸ਼ਨੀਵਾਰ ਨੂੰ birthday, ਤੇ ਉਹਦੇ ਲਈ ਆਪਾਂ ਜਾ ਰਹੇ ਹਾਂ ਸ਼ਾਪਿੰਗ ਕਰਨ। ਨਾਲੇ ਗਿਫਟ ਲੈ ਕੇ ਆਵਾਂਗੇ ਤੇ ਨਾਲੇ ਆਪਾਂ ਬੱਚਿਆਂ ਲਈ ਖਾਣ ਪੀਣ ਦਾ ਸਮਾਨ ਲੈ ਕੇ ਆਵਾਂਗੇ। ਤੇ ਅਸੀਂ ਜਾ ਰਹੇ ਹਾਂ ਅੱਜ ਸੁਲਤਾਨਵਿੰਡ ਪਿੰਡ ਦੇ ਵਿੱਚੋਂ ਦੀ। ਆ ਗਿਆ ਜੀ ਪਿੰਡ ਦਾ ਬੋਰਡ। ਹੁਣ ਅਸੀਂ ਐਂਟਰ ਹੋ ਗਏ ਹਾਂ ਅੰਮ੍ਰਿਤਸਰ, ਯਾਨੀ ਕਿ ਪਿੰਡ ਚੋਂ ਨਿਕਲ ਗਏ, ਪਿੰਡ ਦੇ ਵਿੱਚੋਂ ਦੀ ਆਏ ਸੀ ਅਸੀਂ ਅੱਜ। ਤੇ ਇਹ ਜਿਹੜਾ ਨਾ ਨਹਿਰ ਦੇ ਨਾਲ ਨਾਲ ਬਹੁਤ ਸੋਹਣਾ ਬਣਾ ਦਿੱਤਾ ਗਿਆ ਭੂਰੀ ਵਾਲਿਆਂ ਦੀ ਸੇਵਾ ਦੇ ਨਾਲ। ਇਹ ਦੇਖੋ ਕਿੰਨਾ ਸੋਹਣਾ ਬਣ ਗਿਆ, ਬਹੁਤ ਵਧੀਆ। ਮੀਂਹ ਪਿਆ ਹੋਇਆ ਨਾ, ਬਾਹਰੋਂ ਕੁਛ ਦਿਸਦਾ ਨਹੀਂ ਪਿਆ, ਪਰ ਅਸੀਂ ਤੇ ਜੀ ਸ਼ੁਕਰ ਹੀ ਕੀਤਾ ਮੀਂਹ ਪਿਆ। ਨਹਿਰ ਵੇਖੋ ਉਸਨੇ ਕਿੰਨੇ ਜ਼ੋਰਾਂ ਤੇ ਜੀ ਹੈ, ਪੂਰਾ ਫਲੋ ਪਾਣੀ ਦਾ ਇਸ ਵਾਰੀ। ਇਹ ਹੈਗੀ ਸੁਲਤਾਨਵਿੰਡ ਦੀ ਨਹਿਰ, ਠੀਕ ਆ, ਤੇ ਆਪਾਂ ਨਹਿਰ ਦੇ ਉੱਪਰ ਆ। ਪਾਣੀ ਜੇ ਵੇਖ ਸਕਦੇ ਹੋ ਤੇ ਵੇਖੋ ਕਿੰਨੇ ਜ਼ੋਰਾਂ ਤੇ ਪਾਣੀ ਆ। ਲੈ ਲੋ, ਲੋਕੀ ਨਹੀਂ ਸੁੱਟਣੋਂ ਹਟਦੇ ਚੀਜ਼ਾਂ ਤੇ ਗੰਦ ਦੇਖੋ ਸਾਡੀ ਨਹਿਰ ਦੇ ਨਾਲ ਨਾਲ। ਲੋਕੀ ਨਹਿਰ ਦੇ ਵਿੱਚ ਗੰਦ ਮੰਦ ਸੁੱਟਣ ਤੋਂ ਨਹੀਂ ਜੇ ਹਟਦੇ, ਭਾਵੇਂ ਜਿੰਨਾ ਮਰਜ਼ੀ ਕਹਿ ਲਓ। ਨਹਿਰ ਇੰਨੀ ਗੰਦੀ ਸੀ ਨਾ ਸੁਲਤਾਨਵਿੰਡ ਦੀ, ਤੇ ਹੁਣ ਇਹਦੀ ਸਫਾਈ ਵੀ ਕਰਵਾਈ ਆ ਭੂਰੀ ਵਾਲਿਆਂ ਨੇ, ਪ੍ਰੋਪਰ ਇਹਨੂੰ ਸੋਹਣਾ ਬਣਾ ਦਿੱਤਾ ਗਿਆ ਵਾ। ਪਰ ਫੇਰ ਵੀ ਅਸੀਂ ਲੋਕ ਜਿਹੜੇ ਆ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਸਕਦੇ। ਲਿਫਾਫੇ ਜਾਦੂ ਟੂਣਿਆਂ ਵਾਲੇ, ਪੰਡਤਾਂ ਵਾਲੇ ਅਸੀਂ ਸੁੱਟਣੇ ਹੀ ਸੁੱਟਣੇ ਆ, ਅਸੀਂ ਨਹੀਂ ਹਟ ਸਕਦੇ, ਇਹ ਸਾਡੇ ਖੂਨ ਵਿੱਚ ਆ। ਅਸੀਂ ਨਹੀਂ ਜੇ ਹਟਣਾ, ਭਾਵੇਂ ਜੋ ਮਰਜ਼ੀ ਕਰ ਲਓ, ਅਸੀਂ ਸੁੱਟਣੇ ਹੀ ਸੁੱਟਣੇ ਜੇ, ਠੀਕ ਆ। ਤੇ ਆਪਾਂ ਹੁਣ ਜਾ ਰਹੇ ਹਾਂ, ਕਿੱਥੇ ਜਾ ਰਹੇ ਹਾਂ ਆਪਾਂ? ਸਮਾਨ ਲੈਣ ਵਾਸਤੇ ਬੱਚਿਆਂ ਦਾ ਪਹਿਲਾਂ ਲਵਾਂਗੇ, ਫਿਰ ਅਸੀਂ ਜਾਵਾਂਗੇ ਗਿਫਟ ਲੈਣ ਵਾਸਤੇ।
ਤੇ ਬਾਰਿਸ਼ ਦੇ ਕਰਕੇ ਮੌਸਮ ਤੇ ਬੜਾ ਸੋਹਣਾ ਆ, ਉਹ ਵੀ ਅੰਦਰ ਏਸੀ ਵਿੱਚ। ਬਾਹਰ ਫੇਰ ਉਹੀ ਹਾਲ ਆ, ਗਰਮੀ ਤੇ ਟ੍ਰੈਫਿਕ ਘੱਟ ਆ। ਤੇ ਚਲੋ ਫਿਰ ਮਿਲਦੇ ਆ ਜੀ ਸਮਾਨ ਲੈ ਕੇ। ਦੇਖੋ ਜੀ, ਦੁਕਾਨ ਦੇ ਮਾਲਕ ਅਸੀਂ ਇਕੱਲੇ ਹੀ ਆ। ਇਹ ਸਾਡੀ ਆਪਣੀ ਦੁਕਾਨ ਹੈ ਜੀ। ਇਹ ਲਿਆ ਸੀ ਬੱਚਿਆਂ ਵਾਸਤੇ ਗਿਫਟ ਦੇ ਤੌਰ ਤੇ ਸਮਾਨ, ਪੈਨਸਲਸ, ਰੇਜ਼ਰ ਤੇ ਕਲੇ। ਤੇ ਨਿੱਕਾ ਜਿਹਾ ਚੂਚਾ ਦੇਖੋ ਕਿੰਨਾ ਸੋਹਣਾ। ਠੀਕ ਹੈ, ਹੁਣ ਅਸੀਂ ਪੈਕਿੰਗ ਵਾਲੇ ਲਿਫਾਫੇ ਲਵਾਂਗੇ ਤੇ ਫਿਰ ਅਸੀਂ ਗਿਫਟ ਲੈਣ ਜਾਵਾਂਗੇ। ਦੁਕਾਨ ਦੇਖੋ, ਹਰੀ ਭਰੀ ਦੁਕਾਨ। ਦੇਖੋ ਜੀ, ਅੰਮ੍ਰਿਤਸਰ ਦਾ ਸਭ ਤੋਂ ਖੂਬਸੂਰਤ ਏਰੀਆ।
ਅੰਮ੍ਰਿਤਸਰ ਦੀ ਖੂਬਸੂਰਤੀ।
ਦੇਖੋ ਕੀ ਬਣਿਆ ਹੋਇਆ ਇੱਧਰ ਹਾਲ ਹੈ। ਕਿਤੇ ਕੋਈ ਸਰਕਾਰੀ ਬੰਦਾ ਦੇਖ ਰਿਹਾ ਹੋਵੇ ਤੇ ਧਿਆਨ ਦਿੱਤਾ ਜਾਵੇ ਜੀ। ਇਹ ਅੰਮ੍ਰਿਤਸਰ ਦਾ ਮੇਨ ਐਂਟਰੈਂਸ ਏਰੀਆ ਜੀ, ਜਹਾਜ਼ਗੜ੍ਹ ਆ, ਇਹ ਮੇਨ 'ਚ ਹੀ ਆਂਦਾ ਆ। ਪਰ ਇੱਥੇ ਕੂੜੇ ਦੇ ਢੇਰ ਲੱਗੇ ਹੋਏ ਆ, ਵੇਖੋ ਜੀ। ਇੱਥੇ ਅਗਰ ਥੋੜੀ ਦੇਰ ਗੱਡੀ ਦਾ ਸ਼ੀਸ਼ਾ ਥੱਲੇ ਕਰਕੇ ਬੈਠ ਜਾਓ ਨਾ, ਤੇ ਤੁਹਾਡਾ ਬੁਰਾ ਹਾਲ ਹੋ ਜੇ, ਸਿਰ ਨੂੰ ਚੜ ਜੇ ਤੁਹਾਡੇ ਨੂੰ। ਤੇ ਇਹ ਜੀ ਅੰਮ੍ਰਿਤਸਰ ਦੀ ਖੂਬਸੂਰਤੀ ਸਾਡੇ ਸ਼ਹਿਰ ਦੀ ਵੇਖੋ। ਬਾਹਰੋਂ ਬਾਹਰ ਅਸੀਂ ਸੜਕਾਂ ਸਵਾਰ ਲੈਂਦੇ ਆ, ਪੁਲ ਬਣਾ ਲੈਂਦੇ।
ਸੂਰ ਕਿੱਦਾਂ ਘੁੰਮ ਰਹੇ।
ਸੂਰ ਵੇਖੋ ਤੁਸੀਂ।
ਹਾਂ,
ਸਿਮਰਨ ਵੇਂਦਾ ਹੁੰਦਾ ਸੀ ਇਹਨਾਂ ਨੂੰ ਛੋਟਾ ਹੁੰਦਾ ਨਾ, ਜਦੋਂ ਸਕੂਲ ਇੱਧਰੋਂ ਲੰਘਣਾ ਨਾ, ਪਿੱਗੀ ਮੰਮਾ ਮੇਰੀ ਪਿੱਗੀ ਉੱਥੇ ਖੜੇ।
ਪਿੱਗੀ ਪਿੱਗੀ।
ਦੇਖ, ਹਾਏ ਆ ਉੱਤੇ ਕੀ ਉੱਡਦਾ ਪਿਆ ਵਾ? ਉਹ ਆ ਜਿਹੜੇ ਹੁੰਦੀ ਨਾ ਕਣਕਾਂ ਦੇ ਵਿੱਚ ਉੱਡਦੀ ਹੁੰਦੀ ਭੁੰਡੀ ਜੀ। ਦੇਖੋ ਸੜਕਾਂ ਦੇਖੋ ਤੁਸੀਂ, ਕਿੰਨੀਆਂ ਖੂਬਸੂਰਤ ਸੜਕਾਂ ਸਾਡੇ ਸ਼ਹਿਰ ਦੀਆਂ, ਹੈ ਨਾ। ਅਸੀਂ ਹੁਣ ਲੈਣ ਜਾ ਰਹੇ ਹਾਂ ਸਿਮਰਨ ਦਾ ਉਹਦਾ ਸੌਰੀ ਸਹਿਜ ਦਾ ਗਿਫਟ ਲੈਣ ਜਾ ਰਹੇ ਹਾਂ। ਅਸੀਂ ਆ ਗਏ ਹਾਂ ਬੱਸ ਸਟੈਂਡ। ਬੱਸ ਸਟੈਂਡ ਦੇ ਕੋਲ ਨਾ I D H market ਆ, ਇੱਥੇ ਖਿਡੌਣਿਆਂ ਦੀਆਂ ਬਹੁਤ ਵੱਡੀਆਂ ਸ਼ੋਪਸ ਨੇ ਤੇ ਅਸੀਂ ਇੱਥੋਂ ਲਵਾਂਗੇ ਸਹਿਜ ਲਈ ਗਿਫਟ। ਦੋ ਗਿਫਟ ਅਸੀਂ ਲੈ ਲਏ ਆ ਤੇ ਦੋ ਤਿੰਨ ਗਿਫਟ ਅਸੀਂ ਹੋਰ ਲੈਣੇ ਆ ਸਹਿਜ ਦੇ ਲਈ। ਤੇ ਆਪਣੇ ਨਿਆਣਿਆਂ ਦੀਆਂ ਆਪ ਹੀ ਰੀਝਾਂ ਲਾਉਣੀਆਂ ਜੀ। ਅਸੀਂ ਹੁਣ ਆ ਦੇਖੋ ਮਾਰਕੀਟ ਦੇ ਅੰਦਰ ਐਂਟਰ ਹੋ ਗਏ ਆ। ਬਾਰਿਸ਼ ਦੇ ਕਰਕੇ ਹਾਂ ਹੋਇਆ ਹਨਾ, ਆਇਆ ਨਹੀਂ, ਵੇਖ ਲਓ।
ਓਏ, ਅੱਜ ਆਇਆ ਨਹੀਂ।
ਚਲੋ ਕੋਈ ਨਾ, ਉਧਰੋਂ ਲੈ ਲਾਂਗੇ, ਉੱਥੋਂ ਕਰ ਲਾਂਗੇ।
ਹਾਂ,
ਲਓ ਜੀ, ਮਾਰਕੀਟ ਬਹੁਤ ਵੱਡੀ ਆ ਪਰ ਰਸ਼ ਬਹੁਤ ਘੱਟ ਆ, ਨਹੀਂ ਤੇ ਇਹ ਵਾਲੀ ਮਾਰਕੀਟ ਦੇ ਵਿੱਚ ਤੁਸੀਂ ਪੈਦਲ ਵੀ ਨਹੀਂ ਆ ਸਕਦੇ, ਇੰਨਾ ਰਸ਼ ਹੁੰਦਾ ਆ। ਉਹ ਸਾਹਮਣੇ ਟੌਇਜ਼ ਦੀ ਦੁਕਾਨ ਤੇ ਅਸੀਂ ਜਾਵਾਂਗੇ। ਤੇ ਚਲੋ ਜੀ, ਗੱਡੀ ਲਾ ਦਈਏ।
ਆ ਜਾਓ ਜੀ, ਜਾਮੁਨ ਖਾ ਲਓ।
E R C I S E
colour ਦੇਖੋ ਜੀ ਜਾਮੁਨਾਂ ਦਾ, ਕਿੰਨਾ ਸੋਹਣਾ। ਮੈਨੂੰ ਤੇ ਇਹਨਾਂ ਵੱਲ ਵੇਖ ਕੇ ਨਾ ਗੁਲਾਬ ਜਾਮਨ ਯਾਦ ਆ ਰਹੇ, ਕਾਲੇ ਵਾਲੇ। ਜਿਹੜੇ ਇੱਕ ਤੇ ਹੁੰਦੇ ਨਾ ਗੁਲਾਬ ਜਾਮਨ, ਇੱਕ ਹੁੰਦੇ ਕਾਲੇ ਵਾਲੇ ਜਾਮੁਨ, ਗੁਲਾਬ ਜਾਮੁਨ। ਮੇਰਾ ਤੇ ਨਾ ਇਹਨਾਂ ਨੂੰ ਵੇਖ ਕੇ ਉਹ ਖਾਣ ਨੂੰ ਦਿਲ ਕਰੀ ਜਾ ਰਿਹਾ। ਤੇ ਇੱਧਰ ਹੋ ਰਹੀਆਂ ਨੇ ਪੜ੍ਹਾਈਆਂ ਤੇ ਕੋਲ ਆਪਾਂ ਫਰੂਟ ਛੱਡ ਕੇ ਆਪਾਂ ਖਾ ਰਹੇ ਹਾਂ ਨਮਕੀਨ। ਦੇਖੋ ਜੀ, ਹੈਂ, ਲੋਕੀ ਫਰੂਟ ਖਾਂਦੇ ਨੇ ਤੇ ਆਪਾਂ ਖਾ ਰਹੇ ਹਾਂ ਨਮਕੀਨ। ਕਿੱਡੇ ਗੁੱਡ ਬੱਚੇ ਆ ਨਾ ਆਪਾਂ।
ਹਾਂਜੀ।
ਤਾਂ ਹੀ ਸਾਨੂੰ ਪੜ੍ਹਾਈ ਨਹੀਂ ਆਉਂਦੀ ਹੈ।
ਹਾਂਜੀ।
ਇਹ ਗੰਦਾ ਬੱਚਾ ਬਿਲਕੁਲ ਵੀ ਫਰੂਟ ਨਹੀਂ ਖਾਂਦਾ ਤੇ ਆਪਾਂ ਕੋਈ ਫਰੂਟ ਛੱਡਦੇ ਨਹੀਂ ਆ।
ਮੈਂ ਬਨਾਨਾ, ਮੈਂਗੋ, ਵਾਟਰਮੈਲਨ।
ਬਨਾਨਾ, ਮੈਂਗੋ, ਬਸ ਉਹੀ ਖਾਂਦਾ, ਹੋਰ ਨਹੀਂ ਕੁਝ ਖਾਂਦਾ। ਬਾਕੀ ਗੰਦਮੰਦ ਹੀ ਖਾਂਦਾ। ਚਲ ਪੜ੍ਹ। ਲਓ ਜੀ, ਅੱਜ ਵਲੌਗ ਦਾ ਕਰਦੇ ਹਾਂ ਅਗਲੇ ਦਿਨ ਐਂਡ। ਅਸੀਂ ਗੁਰਸਹਿਜ ਦੇ ਸਕੂਲ ਗਏ ਸੀਗੇ, ਉਹਦੇ ਬੱਚਿਆਂ ਵਾਸਤੇ ਜਿਹੜਾ ਸਮਾਨ ਕੱਲ੍ਹ ਅਸੀਂ ਲਿਆ ਸੀ ਖਾਣ ਪੀਣ ਦਾ, ਸਕੂਲ ਪਾਰਟੀ ਦਾ ਜਿਹੜਾ ਸਮਾਨ ਸੀਗਾ, ਉਹ ਦੇ ਕੇ ਆਏ ਹਾਂ ਤੇ ਉਹਨੂੰ ਸਕੂਲ ਅੱਜ ਅਸੀਂ ਛੱਡ ਕੇ ਆਏ ਹਾਂ। ਤੇ ਇਹ ਸੀਗਾ ਜੀ ਛੋਟਾ ਜਿਹਾ ਵਲੌਗ ਤੇ ਉਮੀਦ ਕਰਦੇ ਹਾਂ ਤੁਸੀਂ ਵਲੌਗ ਨੂੰ ਪਸੰਦ ਕਰੋਗੇ, ਚੈਨਲ ਨੂੰ ਸਬਸਕ੍ਰਾਈਬ ਕਰੋਗੇ, ਲਾਈਕ ਕਰੋਗੇ ਤੇ ਪਿਆਰਾ ਜਿਹਾ ਕਮੈਂਟ ਕਰਕੇ ਮੇਰੇ ਬੱਚੇ ਨੂੰ ਕੱਲ੍ਹ ਬੈਸਟ ਵਿਸ਼ਿਜ਼ ਕਰੋਗੇ ਤੇ ਕੰਗ੍ਰੈਚੁਲੇਸ਼ਨਸ ਕਹੋਗੇ ਉਹਨੂੰ, ਉਹਦਾ birthday ਆ ਕੱਲ੍ਹ। ਤੇ ਤੁਹਾਡਾ ਪਿਆਰ, ਤੁਹਾਡੀਆਂ ਦੁਆਵਾਂ ਨਾਲ ਹੋਣ ਤੇ ਵਧੀਆ ਆ। ਤੇ ਚਲੋ ਜੀ, ਫਿਰ ਹੱਸਦੇ ਰਹੋ, ਵਸਦੇ ਰਹੋ ਤੇ ਆਪਣਾ ਧਿਆਨ ਰੱਖਿਆ ਕਰੋ। ਇਹ ਸੀਗਾ ਜੀ ਵਲੌਗ ਤੇ ਬਾਏ ਬਾਏ ਜੀ।